ਉਹ ਨਹੀਂ, ਜੇ ਖਤਮ ਕਰਨਾ ਹੁੰਦਾ ਤਾਂ ਪਹਿਲਾਂ ਹੀ ਕਰ ਦਿੰਦੇ। ਇਹ ਤਾਂ ਕੀ ਕਹਿੰਦੇ ਆ, ਬਿੱਲੀ ਨਾ ਉਹ ਪਹਿਲੀ ਰਾਤ ਹੀ ਮਾਰ ਦੇਣੀ ਚਾਹੀਦੀ ਹੈ। ਜੇ ਪਹਿਲੀ ਰਾਤ ਬਿੱਲੀ ਨਾ ਮਰੇ, ਫੇਰ ਨਹੀਂ ਮਰਦੀ ਹੈ।
ਭਾਜਪਾ ਕਹਿੰਦੀ 400 ਤੋਂ ਪਾਰ ਸੀਟਾਂ ਲੈ ਕੇ ਜਾਵਾਂਗੇ ਦੇਸ਼ ਅੰਦਰ ਜੀ।
ਹੈਂ,
ਭਾਜਪਾ ਇਸ ਵਾਰ 400 ਤੋਂ ਪਾਰ ਦਾ ਨਾਰਾ ਦੇ ਰਹੀ ਹੈ ਜੀ, 400 ਤੋਂ ਪਾਰ ਸੀਟਾਂ ਜਿੱਤਾਂਗੇ ਭਾਜਪਾ ਆਖ ਰਹੀ ਹੈ।
ਉਹ ਕਿੱਥੇ ਜਿੱਤ ਸਕਦੀ ਹੈ ਜੀ? ਉਹ ਤਾਂ ਮਰੀ ਹੋਈ ਪਾਰਟੀ ਹੈ। ਉਹ ਤਾਂ ਹੁਣ ਮੇਰਾ ਮਤਲਬ ਕਹਿ ਰਹੀ ਹੈ ਸਿੱਖਾਂ ਨੂੰ ਮਰਵਾ ਦੇਣਾ ਕੈਨੇਡਾ ਅਮਰੀਕਾ ਦੇ ਵਿੱਚ।
ਯਾਰ ਹਿੱਲੋ ਨਾ।
ਉਹ ਤਾਂ ਫਸ ਗਈ ਹੈ ਇਹ ਜਾਲ ਦੇ ਵਿੱਚ। ਸਿੱਖਾਂ ਨੂੰ ਮਾਰਨਾ ਕੋਈ ਆਸਾਨ ਚੀਜ਼ ਨਹੀਂ। ਮੋਦੀ ਸਾਹਿਬ, ਤੁਸੀਂ ਲੰਗਰ ਬਣਾ ਰਹੇ ਹੋ ਉੱਥੇ ਪਟਨਾ ਸਾਹਿਬ ਤੇ ਉਹਦੇ 'ਚ ਕਿਤੇ ਜ਼ਹਿਰ ਨਾ ਪਾ ਦਿਓ ਸਿੱਖਾਂ ਦੇ ਲਈ। ਤੇ ਮੇਰਾ ਮਤਲਬ ਤੁਹਾਨੂੰ ਤਾਂ ਨੇੜੇ ਨਹੀਂ ਲੱਗਣ ਦੇਣਾ ਚਾਹੀਦਾ। ਪਹਿਲਾਂ 2002 ਦੇ ਵਿੱਚ ਤੁਸੀਂ 2000 ਤੋਂ ਜ਼ਿਆਦਾ ਮੁਸਲਮਾਨ ਗੁਜਰਾਤ ਦੇ ਵਿੱਚ ਮਰਵਾਤੇ ਤੇ 2013 ਦੇ ਵਿੱਚ ਤੁਸੀਂ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਉਦੋਂ 60,000 ਸਿੱਖ ਜ਼ਿਮੀਂਦਾਰ ਤੁਸੀਂ ਬੇਘਰ ਕਰਤੇ, ਗੈਰ ਜ਼ਮੀਨੇ ਕਰ ਦਿੱਤੇ ਹੈਗੇ ਹੈ। ਤੁਹਾਡਾ ਰੈਕੋਰਡ ਤਾਂ ਮਿਨੋਰਿਟੀਜ਼ ਤੇ ਘੱਟ ਗਿਣਤੀਆਂ ਦੇ ਮੁਤਾਬਕ ਬਹੁਤ ਬੁਰਾ ਹੈ। ਜਿਹੜੇ ਆਦਿਵਾਸੀ ਈਸਾਈ ਹੈ ਛੱਤੀਸਗੜ੍ਹ ਦੇ ਵਿੱਚ, ਉਹਨਾਂ ਨੂੰ ਮਰਵਾਈ ਜਾਂਦੇ ਹੋ। ਮਣੀਪੁਰ ਦੇ ਵਿੱਚ ਈਸਾਈਆਂ ਨੂੰ ਮਰਵਾਈ ਜਾਂਦੇ ਹੋ। ਤਾਂ ਮੇਰਾ ਮਤਲਬ ਹੈ ਕਿ ਕਿਸੇ ਨੂੰ ਵੀ ਘੱਟ ਗਿਣਤੀ ਨੂੰ ਤੁਹਾਡੇ ਤੇ ਇਤਬਾਰ ਹੀ ਨਹੀਂ ਰਿਹਾ। ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਘਰ ਘਰ ਅਸੀਂ ਨੌਕਰੀ ਦੇਵਾਂਗੇ, ਕਿੱਥੇ ਹੈ ਨੌਕਰੀ ਘਰ ਘਰ? ਮੇਰਾ ਮਤਲਬ ਐਤਕੀ ਮੈਂ ਤਾਂ ਸਾਰੇ ਜਿਹੜੇ ਇਸ ਟੈਲੀਵਿਜ਼ਨ ਨੂੰ ਸੁਣ ਰਹੇ ਹੈ, ਮੈਂ ਤਾਂ ਕਹਿੰਦਾ ਕਿ ਇਹ ਜਿਹੜੇ ਲੀਡਰਸ ਦੇ ਵਾਅਦੇ ਹੁੰਦੇ ਹੈ, ਇਹ ਨਾ ਮੰਨੋ। ਇੰਦਰਾ ਗਾਂਧੀ ਕਹਿੰਦੀ ਸੀ ਕਿ ਰੋਟੀ ਕੱਪੜਾ ਮਕਾਨ। ਆਪਣੇ congress ਦੇ ਕੈਂਡੀਡੇਟ ਨੂੰ ਪੁੱਛੋ ਕਿ ਕਿੱਥੇ ਹੈ ਰੋਟੀ ਕੱਪੜਾ ਮਕਾਨ। ਆਪਣੇ ਆਮ ਪਾਰਟੀ ਦੇ ਕੈਂਡੀਡੇਟ ਨੂੰ ਪੁੱਛੋ ਕਿ ਹਰੇਕ ਬੀਬੀ ਦੇ ਘਰ ਦੇ ਵਿੱਚ ਪਹਿਲੇ ਮਹੀਨੇ, ਚੜ੍ਹਦੇ ਮਹੀਨੇ 1000 ਰੁਪਇਆ ਜਮ੍ਹਾਂ ਹੋ ਜਾਇਆ ਕਰੂਗਾ। ਕਿੱਥੇ 1000 ਰੁਪਇਆ? ਇਹ ਸਾਰਾ ਝੂਠ ਬੋਲ ਕੇ ਲੋਕ ਵਿਚਾਰੇ ਭੋਲੇ ਨੇ, ਉਹਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਵੀ, ਮੈਂ ਤਾਂ ਤੁਹਾਨੂੰ ਵੀ ਕਹੂੰਗਾ, ਤੁਹਾਡੇ ਹੱਥ 'ਚ ਝਾੜੂ ਫੜਾਤਾ ਇਹਨਾਂ ਨੇ, ਗਲਤ ਪ੍ਰੋਮਿਸਸ ਕਰਨੇ।
ਮਾਨ ਸਾਹਿਬ, ਆਖਰੀ ਕੁਐਸਚਨ ਕੀ ਜਿਹੜਾ 1 ਜੂਨ ਦਾ ਵੋਟਾਂ ਦਾ ਸਮਾਂ ਵਾ, 1 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਹੋਇਆ ਸੀ, ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਅਸੀਂ ਤਾਂ ਜੀ ਬਰਦਾਸ਼ਤ ਹੀ ਨਹੀਂ ਕਰਦੇ ਉਸ ਹਮਲੇ ਨੂੰ, ਤਦੇ ਤਾਂ ਮੈਂ ਅਸਤੀਫਾ ਦਿੱਤਾ ਹੈਗਾ। ਸਾਡੇ ਦਿਲ ਦੇ ਟੁਕੜੇ ਟੁਕੜੇ ਹੋ ਗਏ ਉਸ ਦਿਨ ਜਿੱਦਣ ਇੰਦਰਾ ਗਾਂਧੀ ਤੇ bjp ਨੇ ਮਿਲ ਕੇ ਇਹ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਦੇ ਹਮਲੇ ਕੀਤੇ ਹੈ ਤੇ ਉਹਦਾ
ਮਾਨ ਸਾਹਿਬ,
ਉਹਨਾਂ ਨੂੰ ਮੁਆਵਜ਼ਾ ਵੀ ਮਿਲ ਗਿਆ ਜਿਨ੍ਹਾਂ ਨੇ ਕੀਤਾ ਸੀਗਾ। ਤੇ ਮੋਦੀ ਸਾਹਿਬ ਵੀ ਇਹ ਕਦਮ ਨਾ ਉਠਾਉਣ ਸਿੱਖਾਂ ਨੂੰ ਮਰਵਾਉਣ ਦਾ, ਤੇ ਇਹਦਾ ਨਤੀਜਾ ਚੰਗਾ ਨਹੀਂ ਨਿਕਲੂਗਾ।
ਮਾਨ ਸਾਹਿਬ, ਗੁਲਾਮ ਕਸ਼ਮੀਰ ਦੇ ਲੋਕ ਤਰਸ ਰਹੇ ਨੇ ਰਲੇਵਾਂ। ਭਾਰਤ ਦੇ ਵਿੱਚ ਗੁਲਾਮ ਕਸ਼ਮੀਰ ਦੇ ਲੋਕ ਗੁਲਾਮ
ਹਾਂਜੀ,
ਗੁਲਾਮ ਕਸ਼ਮੀਰ ਦੇ ਲੋਕ ਜਿਹੜੇ ਨੇ ਉੱਥੋਂ ਦੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਤੰਗ ਨੇ, ਉਹ ਆਂਦੇ ਨੇ ਵੀ ਸਾਨੂੰ ਭਾਰਤ ਵਿੱਚ ਰਲੇਵਾਂ ਚਾਹੀਦਾ ਵਾ।
ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਦੇਖੋ, ਕਸ਼ਮੀਰ,
ਗੁਲਾਮ ਕਸ਼ਮੀਰ।
ਸਾਰੇ ਕਸ਼ਮੀਰ ਮਹਾਰਾਜਾ ਰਣਜੀਤ ਸਿੰਘ ਨੇ ਫਤਿਹ ਕੀਤਾ ਸੀ, ਅਫਗਾਨਿਸਤਾਨ ਦਾ ਸੂਬਾ ਹੋਇਆ ਕਰਦਾ ਸੀ। 1819 ਦੇ ਵਿੱਚ ਸਿੱਖ ਫੌਜਾਂ ਨੇ ਅਫਗਾਨਿਸਤਾਨ ਫਤਿਹ ਕਰਕੇ ਤੇ ਸੂਬਾ ਕਸ਼ਮੀਰ ਦਾ ਲਾਹੌਰ ਦਰਬਾਰ ਦੇ ਨਾਲ ਮਿਲਾ ਲਿਆ ਸੀ। ਜੇ ਤੁਸੀਂ ਉਹ ਕਹਿੰਦੇ ਆ ਕਿ ਅਸੀਂ ਉੱਥੇ ਨਹੀਂ ਰਹਿਣਾ, ਫਿਰ ਉਹ ਸਿੱਖ ਰਾਜ ਦੇ ਵਿੱਚ ਮਿਲਣ, ਉਹ ਕਿੱਧਰ ਜਾਣਾ ਉਹਨਾਂ ਨੇ? ਪੂਰੀ ਵਧੀਆ ਤਰ੍ਹਾਂ ਰੱਖਾਂਗੇ ਉਹਨਾਂ ਨੂੰ।
ਤੁਸੀਂ ਆਖਦੇ ਵੀ ਭਾਜਪਾ ਲਗਾਤਾਰ ਸਿੱਖਾਂ ਨਾਲ ਵਿਤਕਰਾ ਕਰਦੀ ਹੈ। ਭਾਜਪਾ ਕਹਿੰਦੀ ਵੀਰ ਬਾਲ ਦਿਵਸ ਮਨਾਉਣ ਦੀ ਜਿਹੜੀ ਪਰੰਪਰਾ ਉਹਨਾਂ ਨੇ ਸ਼ੁਰੂ ਕੀਤੀ ਹੈ, ਲਾਂਘਾ ਜਿਹੜਾ ਕਰਤਾਰਪੁਰ ਸਾਹਿਬ ਦਾ ਉਹਨਾਂ ਨੇ ਖੋਲ੍ਹਿਆ, ਹੋਰ ਬਹੁਤ ਸਾਰੇ ਕੰਮ ਜਿਹੜੇ ਕੀਤੇ ਨੇ।
ਕੀ ਯਾਰ, ਇਹ ਐਵੇਂ ਸਾਨੂੰ ਜ਼ਲੀਲ ਕਰਦੇ ਹੋ? ਇਹ ਤਾਂ ਸਾਡੀਆਂ ਚੀਜ਼ਾਂ, ਅਸੀਂ ਆਪ ਕਿਉਂ ਨਹੀਂ ਲੈਂਦੇ? ਉਹ ਕੌਣ ਹੁੰਦੇ ਆ ਸਾਨੂੰ ਦੇਣ ਨੂੰ?
ਜੀ।
ਅਸੀਂ ਕੋਈ ਮੰਗਤੇ ਹੈ? ਜਦੋਂ ਪਾਕਿਸਤਾਨ ਨਹੀਂ ਸੀ ਬਣਿਆ, ਵਿਸਾਖੀ ਵਾਲੇ ਦਿਨ ਇਹ ਨਿਹੰਗ ਆਉਂਦੇ ਹੁੰਦੇ ਸੀਗੇ ਸਾਡੇ ਕੋਲੇ ਘੋੜਿਆਂ ਦੇ ਉੱਤੇ ਚੜ੍ਹ ਕੇ, ਤੇ ਜਿਹੜਾ ਸਾਡਾ ਪਿੰਡ ਦਾ ਥੜਾ ਸੀਗਾ ਤੇ ਉਹਦੇ ਤੇ ਸਾਡਾ ਮੈਨੇਜਰ ਚਾਂਦੀ ਦੇ 50 ਰੁਪਏ ਥੈਲੇ ਦੇ ਵਿੱਚ ਪਾ ਕੇ ਐ ਖੜਾ ਹੋ ਜਾਂਦਾ ਸੀਗਾ, ਤੇ ਉਹ ਫਿਰ ਘੋੜੇ ਦੇ ਉੱਤੇ ਸਵਾਰੀ ਕਰਦੇ ਆਉਂਦੇ ਸੀ ਤੇਜ਼, ਤੇ ਜਿਹੜਾ ਅਗਲਾ ਘੋੜ ਸਵਾਰ ਹੁੰਦਾ ਸੀਗਾ ਉਹ ਖੋਹ ਲੈਂਦਾ ਸੀਗਾ। ਕਹਿੰਦਾ ਅਸੀਂ ਖੋਹ ਕੇ ਲੈਂਦੇ ਹਾਂ, ਅਸੀਂ ਮੰਗ ਕੇ ਥੋੜ੍ਹੀ ਲੈਂਦੇ ਹਾਂ। ਅਸੀਂ ਸਿੱਖ ਮੰਗਦੇ ਮੁੰਗਦੇ ਨਹੀਂ ਜੀ। ਇਹ ਆਪਣੇ ਆਪ ਤੋਂ ਜਿਹੜਾ ਤੁਹਾਨੂੰ ਗਲਤਫਹਿਮੀ ਹੈ ਨਿਕਲ ਜਾਣੀਆਂ ਚਾਹੀਦੀ ਹੈ। ਅਸੀਂ ਕਿਸੇ ਦੇ
ਇੰਨਾ ਚਿਰ
ਲਾਂਘਾ ਖੋਲਣਾ ਉਹਨਾਂ ਦੀ ਮਜਬੂਰੀ ਆ।
ਮਾਨ ਸਾਹਿਬ, ਇੰਨਾ ਚਿਰ ਹਕੂਮਤ ਰਹੀ ਕੇਂਦਰ ਦੇ ਵਿੱਚ ਵੱਖ-ਵੱਖ ਸਰਕਾਰਾਂ ਦੀ, ਪਰ ਵੀਰ ਬਾਲ ਦਿਵਸ ਜਿਹੜਾ ਮੋਦੀ ਸਰਕਾਰ ਨੇ ਇਹ ਰਾਸ਼ਟਰੀ ਪੱਧਰ ਤੇ ਮਨਾਇਆ, ਇਸ
ਪਾਕਿਸਤਾਨ ਨੇ ਲਾਂਘਾ ਖੋਲ ਲਿਆ ਸੀ, ਇਹਨਾਂ ਦੇ
ਹਾਂਜੀ,
ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਸਤਿਕਾਰ ਘਟਾਇਆ ਜੀ, ਅਸੀਂ ਨਹੀਂ ਮੰਨਦੇ।
ਕੀ ਜੀ, ਕੀ ਕਹਿੰਦੇ,
ਵੀਰ ਬਾਲ ਦਿਵਸ ਮੋਦੀ ਸਰਕਾਰ ਨੇ ਮਨਾਇਆ।
ਵੀਰ ਬਾਲ ਦਿਵਸ
ਪਿਛਲੇ 70-80 ਸਾਲ ਤੋਂ ਬੜੀਆਂ ਹਕੂਮਤਾਂ ਰਹੀਆਂ, ਕਿਸੇ ਨੇ ਸਿੱਖਾਂ ਬਾਰੇ ਨਹੀਂ ਅਜੇ ਤੱਕ ਸੋਚਿਆ।
ਕੀ ਕੀ?
ਵੀਰ ਬਾਲ ਦਿਵਸ ਕਹਿੰਦੇ ਮਨਾਉਣੇ, ਸਾਡੇ ਬਾਬਿਆਂ ਦਾ ਸਤਿਕਾਰ ਘਟਾ ਰਹੇ ਆ ਵੀਰ ਬਾਲ।
ਮੈਨੂੰ ਸਮਝ ਨਹੀਂ ਆਉਂਦੀ ਜੀ ਹਿੰਦੀ ਦੀ। ਜਾਂ ਤਾਂ ਇਹ ਹਿੰਦੁਸਤਾਨੀ 'ਚ ਗੱਲ ਕਰ ਲਓ ਜਾਂ ਅੰਗਰੇਜ਼ੀ ਜਾਂ ਪੰਜਾਬੀ 'ਚ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।